ਕਰੋੜ ਰੁਪਇਆ, ਸਰਕਾਰੀ ਨੌਕਰੀ ਦੇਣ ਦੀ ਵੀ ਕੀਤੀ ਗਈ ਮੰਗ। ਮਾਨ ਕੈਬਨਿਟ ਦਾ ਹੜ੍ਹਾਂ ਨੂੰ ਲੈ ਕੇ ਵੱਡਾ ਫੈਸਲਾ, ਪ੍ਰਤੀ ਏਕੜ ਮਿਲੇਗਾ 20,000 ਦਾ ਮੁਆਵਜ਼ਾ, ਮ੍ਰਿਤਕਾਂ ਦੇ ਪਰਿਵਾਰਾਂ ਨੂੰ 4-4 ਲੱਖ ਦੀ ਸਹਾਇਤਾ। 31 ਦਸੰਬਰ ਤੱਕ ਆਪਣੇ ਖੇਤ ਚੋਂ ਰੇਤ ਕੱਢ ਕੇ ਵੇਚ ਸਕਣਗੇ ਕਿਸਾਨ। ਚੰਡੀਗੜ੍ਹ 'ਚ ਅਕਾਲੀ ਦਲ ਦੀ ਹੋਈ ਬੈਠਕ, ਪਾਰਟੀ ਦੇ ਸਾਰੇ ਹਲਕਾ ਇੰਚਾਰਜ ਤੇ ਜ਼ਿਲ੍ਹਾ ਪ੍ਰਧਾਨਾਂ ਨਾਲ ਹੋਇਆ ਮੰਥਨ, ਪੀੜਤਾਂ ਦੀ ਮਦਦ ਲਈ ਘੜੀ ਗਈ ਰਣਨੀਤੀ। ਹਰਿਆਣਾ ਦੇ ਹੜ੍ਹ ਪੀੜਤਾਂ ਲਈ ਸੂਬਾ ਸਰਕਾਰ ਵੱਲੋਂ ਮੁਆਵਜ਼ੇ ਦਾ ਐਲਾਨ, ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦਿੱਤੀ ਜਾਏਗੀ 4-4 ਲੱਖ ਦੀ ਆਰਥਿਕ ਮਦਦ, ਤਾਂ ਜ਼ਖਮੀਆਂ ਨੂੰ ਵੀ 2-2 ਲੱਖ ਰੁਪਏ ਦੀ ਸੈਣੀ ਸਰਕਾਰ ਦੇਵੇਗੀ ਸਹਾਇਤਾ। ਪੰਜਾਬ ਸਰਕਾਰ ਨੇ ਕੇਂਦਰ ਤੋਂ 20,000 ਕਰੋੜ ਦੇ ਪੈਕੇਜ ਦੀ ਕੀਤੀ ਮੰਗ। ਮੰਤਰੀ ਅਮਨ ਅਰੋੜਾ ਬੋਲੇ, ਕੱਲ ਪੰਜਾਬ ਪਹੁੰਚ ਕੇ ਪੀਐਮ ਮੋਦੀ ਕਰਨ ਐਲਾਨ। ਪ੍ਰਧਾਨ ਮੰਤਰੀ ਨੇ ਹਜੇ ਤੱਕ ਸੂਬੇ ਬਾਰੇ ਨਹੀਂ ਬੋਲਿਆ ਕੋਈ ਸ਼ਬਦ। ਅਜੇ ਵੀ ਘੱਗਰ ਦੀ ਲਪੇਟ 'ਚ ਸਮਾਣਾ ਦੇ ਕਈ ਪਿੰਡ, ਸੈਂਕੜੇ ਏਕੜ ਖੇਤ ਹੋਏ ਜਲਥਲ, ਕਈ ਪਿੰਡਾਂ ਦਾ ਟੁੱਟਿਆ ਸੰਪਰਕ। ਫਿਰੋਜ਼ਪੁਰ 'ਚ ਹੜ੍ਹ ਪੀੜਤਾਂ ਦੀ ਮਦਦ ਲਈ ਉਤਰੇ ਬਾਲੀਵੁੱਡ ਸਿਤਾਰੇ ਸੋਨੂ ਸੂਦ ਨੇ ਪੀੜਤ ਪਰਿਵਾਰਾਂ ਨਾਲ ਕੀਤੀ ਮੁਲਾਕਾਤ, ਹਰ ਸੰਭਵ ਮਦਦ ਕਰਨ ਦਾ ਦਿੱਤਾ ਭਰੋਸਾ। ਸੋਸ਼ਲ ਮੀਡੀਆ ਤੇ ਬੈਨ ਤੋਂ ਬਾਅਦ ਨੇਪਾਲ 'ਚ ਤਣਾਅ, ਸੜਕਾਂ ਤੇ ਉਤਰੇ ਹਜ਼ਾਰਾਂ ਨੌਜਵਾਨ, ਕਾਠਮੰਡੂ ਚ ਲਾਉਣਾ ਪਿਆ ਕਰਫਿਊ। ਬਠਿੰਡਾ 'ਚ ਪਿਓ ਨੇ ਧੀ ਤੇ ਦੋਹਤੀ ਦਾ ਕੀਤਾ ਕਤਲ, ਕਹੀ ਨਾਲ ਵਾਰ ਕਰਕੇ ਉਤਾਰਿਆ ਮੌਤ ਦੇ ਘਾਟ, ਘਰਦਿਆਂ ਖਿਲਾਫ ਲਵ ਮੈਰਿਜ ਕਰਾਉਣ ਕਰਕੇ ਦਿੱਤਾ ਵਾਰਦਾਤ ਨੂੰ ਅੰਜਾਮ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਤਾਂ ਹੜ੍ਹਾਂ ਨੇ ਪੰਜਾਬ 'ਚ ਚਾਰੇ ਪਾਸੇ ਤਬਾਹੀ ਮਚਾਈ ਹੋਈ ਹੈ। ਹਲੇ ਵੀ ਕੁਝ ਥਾਵਾਂ ਨੇ ਜਿੱਥੋਂ ਪਾਣੀ ਕੁਝ ਘਟਿਆ ਹੈ, ਪਰ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਸੋ ਹਲੇ ਵੀ ਲੋਕ ਸੰਘਰਸ਼ ਕਰ ਰਹੇ ਨੇ, ਇਸ ਹੜ੍ਹ ਦੀ ਤਰਾਸਦੀ ਦੇ ਨਾਲ ਜੂਝ ਰਹੇ ਨੇ, ਇਸ ਕਹਿਰ ਦੇ ਨਾਲ ਲੜਾਈ ਕਰ ਰਹੇ ਨੇ ਔਰ ਇਸ ਸਭ ਦੇ ਵਿਚਾਲੇ ਜਦੋਂ ਇਹ ਮਸਲਾ ਸੁਪਰੀਮ ਕੋਰਟ ਤੱਕ ਅੱਪੜ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਦੇ ਹਾਂ ਸੁਪਰੀਮ ਕੋਰਟ ਤੋਂ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਇੱਕ PIL ਦਾਖਲ ਕੀਤੀ ਗਈ ਹੈ, ਇੱਕ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਹੈ। ਚਰਨਜੀਤ ਸਿੰਘ ਬਾਗੜੀ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ। ਮ੍ਰਿਤਕਾਂ ਦੇ ਚਰਨਪਾਲ ਸਿੰਘ ਬਾਗੜੀ ਜਿਹੜੇ ਐਡਵੋਕੇਟ ਨੇ, ਉਹਨਾਂ ਵੱਲੋਂ ਇਹ ਪਟੀਸ਼ਨ ਦਾਖਲ ਕੀਤੀ ਗਈ ਹੈ। ਮ੍ਰਿਤਕਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਏ ਦੇ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ ਔਰ ਨਾਲ ਦੀ ਨਾਲ ਉਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਵੀ ਮੰਗ ਇਸ ਜਨਹਿੱਤ ਪਟੀਸ਼ਨ 'ਚ ਰੱਖੀ ਗਈ ਔਰ ਮਾਮਲੇ ਦੀ ਜਾਂਚ SIT ਤੋਂ ਕਰਵਾਉਣ ਦੀ ਵੀ ਮੰਗ ਰੱਖੀ ਗਈ ਹੈ। ਪੁਨਰਵਾਸ ਦੀ ਮੰਗ ਹੈ। ਇਸ ਤੋਂ ਇਲਾਵਾ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਦੀ ਪ੍ਰਧਾਨਗੀ ਹੇਠ ਇੱਕ SIT ਬਣਾ ਕੇ ਜਾਂਚ ਦੀ ਗੱਲ ਰੱਖੀ ਗਈ ਹੈ। ਸੋ ਚਰਨਪਾਲ ਸਿੰਘ ਬਾਗੜੀ ਜਿਹੜੇ ਐਡਵੋਕੇਟ ਨੇ, ਉਹਨਾਂ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ। ਮ੍ਰਿਤਕਾਂ ਦੇ ਪਰਿਵਾਰਾਂ ਲਈ ਕਰੋੜ ਰੁਪਏ ਮੁਆਵਜ਼ਾ ਮੰਗਿਆ ਗਿਆ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਅੱਜ 20,000 ਰੁਪਇਆ ਪ੍ਰਤੀ ਏਕੜ ਔਰ ਮ੍ਰਿਤਕਾਂ ਨੂੰ ਦੇ ਪਰਿਵਾਰਾਂ ਨੂੰ 4-4 ਲੱਖ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ, ਪਰ ਇਸ ਸਭ ਦੇ ਵਿਚਾਲੇ ਸੁਪਰੀਮ ਕੋਰਟ ਦੇ ਵਿੱਚ ਇਹ ਪਟੀਸ਼ਨ ਦਾਖਲ ਹੋ ਗਈ ਤੇ ਹੁਣ ਮੰਗ ਕੀਤੀ ਗਈ ਹੈ ਇੱਕ ਤੇ ਇਸ ਮਾਮਲੇ ਦੀ ਕਿਸੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ SIT ਤੋਂ ਜਾਂਚ ਕਰਵਾਉਣ ਦੀ, ਦੂਜੀ ਮ੍ਰਿਤਕਾਂ ਦੇ ਪਰਿਵਾਰਾਂ ਨੂੰ 1-1 ਕਰੋੜ ਦਾ ਮੁਆਵਜ਼ਾ ਦੇਣ ਦੀ, ਤੀਜੀ ਮੰਗ ਹੈ ਉਸ ਦੇ ਵਿੱਚ ਜਿਹੜਾ ਹੈ ਸਰਕਾਰੀ ਨੌਕਰੀ ਦਿੱਤੇ ਜਾਣ ਦੀ, ਜਿਹੜੇ ਪੀੜਤ ਜਿਨ੍ਹਾਂ ਦੀ ਮੌਤ ਹੋਈ ਹੈ, ਜਿਨ੍ਹਾਂ ਦੀ ਜਾਨ ਗਈ ਹੈ ਇਹਨਾਂ ਹੜ੍ਹਾਂ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੇ ਜਾਣ ਦੀ। ਮੇਰੇ ਸਹਿਯੋਗੀ ਜੁੜੇ ਨੇ ਸਾਡੇ ਨਾਲ ਸ਼ੰਕਰ ਆਨੰਦ ਹੋਰ ਜਾਣਕਾਰੀ ਦੇ ਲਈ। ਸ਼ੰਕਰ, ਕੋਈ ਲਿਸਟ ਹੋਈ ਹੈ ਹਲੇ, ਇਹ ਪਟੀਸ਼ਨ ਕਦੋਂ ਤੱਕ ਸੁਣਵਾਈ ਹੋ ਸਕਦੀ ਹੈ ਔਰ ਮੁੱਖ ਤੌਰ ਤੇ ਮੰਗਾਂ?
देखिए, आज सुप्रीम कोर्ट में ये याचिका दाखिल हुई है। अभी सुनवाई के लिए वक्त मुकर्रर नहीं हुआ है। सुप्रीम कोर्ट के द्वारा जल्द ही इस मामले पर जो सुनवाई के लिए वक्त मुकर्रर किया जाएगा। और जिस तरह से पंजाब में बाढ़ की वजह से वहां पर जिस तरह से हालत है, वहां पर काफी लोगों के मरने की खबर आ रही है और जिस तरह से जान माल की हानि हुई है, इन तमाम मसलों को ध्यान में रखते हुए याचिका दायर किया गया है। और चरणपाल सिंह बागड़ी नाम के एक शख्स हैं, उनके द्वारा ये याचिका दायर किया गया है और उस याचिका में कई तरह की मांग उनके द्वारा रखी गई है। जिस तरह से जो कई जो ऐसे मृतक परिवार हैं जो इस बाढ़ की वजह से उनका परिवार जो है उनकी मौत हो गई है, कई लोगों का घर जो है, घर और मवेशी है वो तबाह हो गए हैं। तो इन तमाम चीजों को ध्यान में रखते हुए एक तरफ मुआवजे का ऐलान किया गया है। हालांकि देखिए, पंजाब से जुड़ा हुआ एक और याचिका पिछले कुछ दिन पहले दायर हुआ है, जिस मामले पर जल्दी सुनवाई हो सकती है। और वो दूसरा जो याचिका है वो भी बाढ़ से जुड़ा हुआ है, जिस तरह से सुप्रीम कोर्ट के द्वारा स्वतः संज्ञान लिया गया था एक मामला और कहा गया था कि पंजाब, हिमाचल प्रदेश और इसके साथ साथ उत्तराखंड और जम्मू कश्मीर में जिस तरह से बाढ़ की जो हालात हैं, उसकी जो वजह है, इन तमाम चीजों को ध्यान में रखते हुए एक जिस तरह से स्वतः संज्ञान लिया गया है, तो उस मामले में भी जल्दी सुनवाई होगी। तो दो ऐसे मामले हैं जिसका वास्ता सीधे तौर पे पंजाब से भी जुड़ता है। इन दोनों याचिकाओं पे जल्द से जल्द सुनवाई के लिए एक तारीख जो है वो सुप्रीम कोर्ट के द्वारा मुकर्रर की जा सकती है। जी।
ਠੀਕ ਹੈ, ਸ਼ੁਕਰੀਆ ਸ਼ੰਕਰ ਇਸ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਸ਼ੰਕਰ ਆਨੰਦ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ। ਐਡਵੋਕੇਟ ਚਰਨਪਾਲ ਬਾਗੜੀ ਜਿਹੜੇ ਪਹਿਲਾਂ ਵੀ ਕਿਸਾਨਾਂ ਦੇ ਕੇਸ ਸੁਪਰੀਮ ਕੋਰਟ ਦੇ ਵਿੱਚ ਲੜ ਰਹੇ ਨੇ, ਬਹੁਤ ਸਾਰੇ ਕਿਸਾਨ ਜਿਹੜੇ ਲੈਂਡ ਪੂਲਿੰਗ ਸਕੀਮ ਦੇ ਵਿੱਚ ਜਿਨ੍ਹਾਂ ਨੂੰ ਮੁਆਵਜ਼ੇ ਨਹੀਂ ਮਿਲੇ, ਉਹਨਾਂ ਦੇ ਲਈ ਚਰਨਪਾਲ ਬਾਗੜੀ ਸੁਪਰੀਮ ਕੋਰਟ 'ਚ ਇਹਨਾਂ ਕੇਸਾਂ ਦੀ ਪੈਰਵਾਈ ਕਰਦੇ ਰਹੇ ਨੇ। ਹਾਈ ਕੋਰਟ ਦੇ ਵਿੱਚ ਵੀ ਉਹਨਾਂ ਵੱਲੋਂ ਕੇਸਾਂ ਦੀ ਪੈਰਵਾਈ ਕੀਤੀ ਗਈ। ਪਿਛਲੇ ਦਿਨੀ ਜਦੋਂ ਵਿਵਾਦ ਹੋਇਆ ਸੀ ਇਸ ਪੂਰੀ ਪਾਲਿਸੀ ਨੂੰ ਲੈ ਕੇ, ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਉਸ ਦੇ ਵਿੱਚ ਵੀ ਚਰਨਪਾਲ ਬਾਗੜੀ ਕੁਝ ਕਿਸਾਨਾਂ ਦੇ ਨਾਲ ਅੱਗੇ ਆਏ ਸੀ ਔਰ ਮੀਡੀਆ ਦੇ ਵਿੱਚ ਉਹਨਾਂ ਵੱਲੋਂ ਸਟੇਟਮੈਂਟਸ ਵੀ ਦਿੱਤੀਆਂ ਗਈਆਂ ਸੀ। ਸੋ ਹੁਣ ਉਹਨਾਂ ਵੱਲੋਂ ਇਹ ਜਿਹੜੀ ਪਟੀਸ਼ਨ ਹੈ, ਇਹ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ ਕਿ ਹੜ੍ਹਾਂ ਦੇ ਵਿੱਚ ਜੋ ਨੁਕਸਾਨ ਹੋਇਆ ਉਸ ਦੇ ਮੁਆਵਜ਼ੇ ਨੂੰ ਲੈ ਕੇ, ਜਿਨ੍ਹਾਂ ਦੀ ਜਾਨ ਗਈ ਹੈ ਵਿਅਕਤੀਆਂ ਦੀ, ਉਹਨਾਂ ਦੇ ਪਰਿਵਾਰਾਂ ਨੂੰ 1-1 ਕਰੋੜ ਦਾ ਮੁਆਵਜ਼ਾ ਤੇ ਸਰਕਾਰੀ ਨੌਕਰੀ ਦੀ ਮੰਗ ਕੀਤੀ ਗਈ ਹੈ। ਨਾਲ ਦੀ ਨਾਲ ਇਸ ਦੀ ਜਾਂਚ ਜਿਹੜੀ ਹੈ ਉਹ ਕਿਸੇ ਨਿਰਪੱਖ ਏਜੰਸੀ ਤੋਂ ਕਰਾਉਣ ਦੀ ਮੰਗ ਰੱਖੀ ਗਈ ਹੈ। ਹਾਲਾਂਕਿ ਹਲੇ ਪਟੀਸ਼ਨ ਲਿਸਟ ਨਹੀਂ ਹੋਈ, ਕੋਈ ਡੇਟ ਨਹੀਂ ਆਈ ਕਿ ਕਦੋਂ ਇਸ ਤੇ ਸੁਣਵਾਈ ਹੋਣੀ ਹੈ, ਪਰ ਉਮੀਦ ਹੈ ਕਿ ਛੇਤੀ ਇਸ ਤੇ ਸੁਪਰੀਮ ਕੋਰਟ 'ਚ ਸੁਣਵਾਈ ਕੀਤੀ ਜਾਏਗੀ। ਤੇ ਉਧਰ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਦੇ ਲਈ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੈਬਨਿਟ ਦੇ ਫੈਸਲਿਆਂ ਦੀ ਜਾਣਕਾਰੀ ਅੱਜ ਹਸਪਤਾਲ ਦੇ ਵਿੱਚੋਂ ਹੀ ਦਿੱਤੀ। ਤੇ ਮੁਆਵਜ਼ੇ ਦਾ ਐਲਾਨ ਖੁਦ ਫੋਰਟਿਸ ਹਸਪਤਾਲ 'ਚ ਦਾਖਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ, ਜਿਨ੍ਹਾਂ ਕੈਬਨਿਟ ਦੀ ਮੀਟਿੰਗ 'ਚ ਲਏ ਗਏ ਅਹਿਮ 10 ਫੈਸਲਿਆਂ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਦੇ ਤਹਿਤ ਕਿਸਾਨ ਆਪਣੇ ਖੇਤਾਂ 'ਚੋਂ ਰੇਤਾ ਤੇ ਮਿੱਟੀ ਚੱਕ ਕੇ ਉਸ ਨੂੰ ਵੇਚ ਵੀ ਸਕਦਾ ਹੈ ਤੇ ਇਸ ਦੇ ਲਈ 31 ਦਸੰਬਰ ਤੱਕ ਕਿਸੇ ਵੀ ਤਰ੍ਹਾਂ ਦੇ ਪਰਮਿਟ ਦੀ ਲੋੜ ਨਹੀਂ ਹੋਏਗੀ। ਸੀਐਮ ਨੇ ਐਲਾਨ ਕੀਤਾ ਕਿ ਕਿਸਾਨਾਂ ਨੂੰ ਉਹਨਾਂ ਦੀ ਖਰਾਬ ਹੋਈ ਫਸਲ ਦਾ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਮਿਲੇਗਾ। ਹੜ੍ਹਾਂ ਨਾਲ ਜਾਨਾਂ ਗੁਆਉਣ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ 4-4 ਲੱਖ ਦੀ ਵਿੱਤੀ ਮਦਦ ਮਿਲੇਗੀ।
ਤੇ ਤੁਹਾਡੇ ਘਰੇ ਚੈੱਕ ਪਹੁੰਚ ਜਾਊਗਾ। 20,000 ਰੁਪਏ ਇੱਕ ਏਕੜ ਦਾ ਨੁਕਸਾਨ, ਜਿਹੜਾ ਜੀ ਪ੍ਰਭਾਵਿਤ ਹੋ ਗਏ, 4 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ, ਵਿੱਤੀ ਸਹਾਇਤਾ ਦੇਊਗੀ, ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਹੌਲੀ ਹੌਲੀ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਕੁ ਹੋ ਗਿਆ।
ਨਾਲ ਹੀ ਉਹਨਾਂ ਐਲਾਨ ਕੀਤਾ ਕਿ ਜਿਨ੍ਹਾਂ ਵੀ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮੁਲਾਂਕਣ ਤੋਂ ਬਾਅਦ ਸਹਾਇਤਾ ਰਾਸ਼ੀ ਜਾਰੀ ਹੋਏਗੀ। 6 ਮਹੀਨੇ ਤੱਕ ਕੋਆਪਰੇਟਿਵ ਤੇ ਸਟੇਟ ਐਗਰੀਕਲਚਰ ਬੈਂਕ ਦੇ ਲੋਨ ਅਤੇ ਵਿਆਜ ਤੋਂ ਛੋਟ ਰਹੇਗੀ। ਪਸ਼ੂ ਧਨ ਦਾ ਵੀ ਜੋ ਨੁਕਸਾਨ ਹੋਇਆ ਉਸ ਦਾ ਮੁਆਵਜ਼ਾ ਮਿਲੇਗਾ। ਪਸ਼ੂਆਂ ਦੀ ਫ੍ਰੀ ਵੈਕਸੀਨੇਸ਼ਨ, ਹਰ ਪਿੰਡ 'ਚ ਮੈਡੀਕਲ ਕੈਂਪ, ਸਫਾਈ ਮੁਹਿੰਮ ਦੇ ਨਾਲ-ਨਾਲ ਨੁਕਸਾਨੇ ਬੁਨਿਆਦੀ ਢਾਂਚੇ ਜਿਵੇਂ ਕਿ ਸੜਕਾਂ, ਬਿਜਲੀ, ਇਮਾਰਤਾਂ ਨੂੰ ਵੀ ਠੀਕ ਕੀਤਾ ਜਾਏਗਾ। ਤੇ ਉਧਰ ਹਰਿਆਣਾ ਸਰਕਾਰ ਵੱਲੋਂ ਵੀ ਹੜ੍ਹ ਪੀੜਤਾਂ ਲਈ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਸੀਐਮ ਸੈਣੀ ਨੇ ਐਲਾਨ ਕੀਤਾ ਕਿ ਹਰਿਆਣਾ ਦੇ ਹੜ੍ਹ ਪੀੜਤ ਕਿਸਾਨਾਂ ਨੂੰ ਖਰਾਬ ਹੋਈਆਂ ਫਸਲਾਂ ਲਈ ਪ੍ਰਤੀ ਏਕੜ 15,000 ਦਾ ਮੁਆਵਜ਼ਾ ਦਿੱਤਾ ਜਾਏਗਾ, ਜਿਸ ਦੇ ਲਈ 3 ਕਰੋੜ 6 ਲੱਖ ਰੁਪਏ ਦਾ ਫੰਡ ਮਨਜ਼ੂਰ ਕੀਤਾ ਗਿਆ ਹੈ।
प्रत्येक व्यक्ति के परिवार को 4 लाख रुपए की राशि दी गई है।
घायलों को 2 लाख रुपए की राशि प्रदान की गई है।
ਇਸ ਦੇ ਨਾਲ ਹੀ ਸੀਐਮ ਸੈਣੀ ਨੇ ਐਲਾਨ ਕੀਤਾ ਕਿ ਹੜ੍ਹਾਂ 'ਚ ਜਾਨ ਗਵਾਉਣ ਵਾਲੇ 12 ਲੋਕਾਂ ਦੇ ਪਰਿਵਾਰਾਂ ਨੂੰ 4-4 ਲੱਖ ਦੀ ਵਿੱਤੀ ਮਦਦ ਮਿਲੇਗੀ। ਨਾਲ ਹੀ ਜ਼ਖਮੀਆਂ ਨੂੰ 2-2 ਲੱਖ ਰੁਪਏ ਦੇਣ ਦਾ ਵੀ ਫੈਸਲਾ ਲਿਆ।
जिन क्षेत्रों में पानी भर गया है, वहां फसलों के लिए प्रति एकड़ 15,000 रुपए तक का मुआवजा दिया जाता है।
ਹਰਿਆਣਾ ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਕਿ ਜਿਨ੍ਹਾਂ ਵੀ ਘਰਾਂ ਨੂੰ ਨੁਕਸਾਨ ਪਹੁੰਚਿਆ ਜਾਂ ਪਸ਼ੂਆਂ ਦੀ ਮੌਤ ਹੋਈ ਹੈ, ਉਸ ਹਰ ਚੀਜ਼ ਦਾ ਮੁਲਾਂਕਣ ਕਰਨ ਤੋਂ ਬਾਅਦ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਜਾਏਗੀ। ਸੀਐਮ ਸੈਣੀ ਦੇ ਮੁਤਾਬਕ ਉਹਨਾਂ ਸਮੇਤ ਸਾਰੇ ਮੰਤਰੀ ਤੇ ਵਿਧਾਇਕ ਆਪਣੀ 1 ਮਹੀਨੇ ਦੀ ਤਨਖਾਹ ਮੁੱਖ ਮੰਤਰੀ ਰਾਹਤ ਫੰਡ 'ਚ ਦੇਣਗੇ। ਤੇ ਹਰਿਆਣਾ ਨੇ ਪ੍ਰਤੀ ਏਕੜ 15,000 ਤੇ ਪੰਜਾਬ ਨੇ ਪ੍ਰਤੀ ਏਕੜ 20,000 ਦੇ ਮੁਆਵਜ਼ੇ ਦਾ ਐਲਾਨ ਕੀਤਾ। ਹਾਲਾਂਕਿ ਮ੍ਰਿਤਕਾਂ ਦੇ ਲਈ ਰਾਸ਼ੀ ਸੇਮ ਹੈ, 4-4 ਲੱਖ ਔਰ ਜ਼ਖਮੀਆਂ ਦੇ ਲਈ 2-2 ਲੱਖ। ਆਮ ਤੌਰ ਤੇ ਪਹਿਲਾਂ ਅੰਦਾਜ਼ੇ ਦਾ ਆਂਕਲਨ ਹੁੰਦਾ ਹੈ, ਅੰਦਾਜ਼ਾ ਹੁੰਦਾ ਹੈ, ਜਿਹੜਾ ਨੁਕਸਾਨ ਹੋਇਆ ਉਸ ਦਾ ਆਂਕਲਨ ਹੁੰਦਾ ਹੈ, ਫਿਰ ਉਸ ਤੋਂ ਬਾਅਦ ਰਿਪੋਰਟਾਂ ਬਣਦੀਆਂ ਨੇ ਔਰ ਫਿਰ ਮੁਆਵਜ਼ਾ ਰਾਸ਼ੀ ਜਾਰੀ ਹੁੰਦੀ ਹੈ। ਪਰ ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਇੱਕ ਦਬਾਅ ਵੀ ਸਰਕਾਰਾਂ ਦੇ ਉੱਪਰ ਬਣ ਜਾਂਦਾ ਹੈ ਇਹੋ ਜਿਹੀ ਸਥਿਤੀ ਦੇ ਵਿੱਚ, ਔਰ ਫਿਰ ਜਦੋਂ ਤੁਰੰਤ ਪ੍ਰਭਾਵ ਨਾਲ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਜਾਵੇ, ਬੇਸ਼ੱਕ ਹਜੇ ਆਂਕਲਨ ਨਹੀਂ ਹੋਇਆ, ਫਿਰ ਵੀ ਮੁਆਵਜ਼ਾ ਐਲਾਨਿਆ ਜਾਵੇ ਤਾਂ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਐਲਾਨ ਕਰਨ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਮੋਹਾਲੀ ਦੇ ਫੋਰਟਿਸ ਹਸਪਤਾਲ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ ਚਾਲ ਜਾਣਨ ਪਹੁੰਚੇ। ਨਾਇਬ ਸੈਣੀ ਕਰੀਬ 20 ਮਿੰਟ ਉੱਥੇ ਰੁਕੇ, ਜਿਸ ਦੌਰਾਨ ਉਹਨਾਂ ਨੇ ਭਗਵੰਤ ਮਾਨ ਦਾ ਹਾਲ ਚਾਲ ਜਾਣਿਆ। ਮੁਲਾਕਾਤ ਤੋਂ ਬਾਅਦ ਸੈਣੀ ਨੇ ਮੀਡੀਆ ਨਾਲ ਗੱਲ ਨਹੀਂ ਕੀਤੀ। ਭਗਵੰਤ ਮਾਨ ਦੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ ਤੋਂ ਬਾਅਦ ਤਬੀਅਤ ਵਿਗੜੀ ਸੀ। 2 ਸਤੰਬਰ ਨੂੰ ਸੀਐਮ ਨੇ ਹੜ੍ਹ ਤੋਂ ਪ੍ਰਭਾਵਿਤ ਫਿਰੋਜ਼ਪੁਰ ਦਾ ਦੌਰਾ ਕੀਤਾ ਸੀ। ਉਸ ਤੋਂ ਬਾਅਦ 3 ਸਤੰਬਰ ਰਾਤ ਨੂੰ ਉਹਨਾਂ ਦੀ ਤਬੀਅਤ ਵਿਗੜ ਗਈ। 4 ਸਤੰਬਰ ਨੂੰ ਸਵੇਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਮਿਲਣ ਚੰਡੀਗੜ੍ਹ ਸਥਿਤ ਉਹਨਾਂ ਦੇ ਨਿਵਾਸ ਪਹੁੰਚੇ। ਉਸ ਤੋਂ ਬਾਅਦ ਸੀਐਮ ਨੇ ਕੇਜਰੀਵਾਲ ਦੇ ਨਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੈਂਸਲ ਕਰ ਦਿੱਤਾ ਤੇ 5 ਸਤੰਬਰ ਦੀ ਸ਼ਾਮ ਨੂੰ ਤਬੀਅਤ ਜ਼ਿਆਦਾ ਵਿਗੜਨ ਤੇ ਉਹਨਾਂ ਨੂੰ ਫੋਰਟਿਸ ਹਸਪਤਾਲ ਦਾਖਲ ਕਰਾਇਆ ਗਿਆ। ਉਹਨਾਂ ਦੀ ਤਬੀਅਤ ਖਰਾਬ ਹੋਣ ਦੀ ਵਜ੍ਹਾ ਨਾਲ ਸ਼ੁੱਕਰਵਾਰ ਸ਼ਾਮ ਨੂੰ ਰੱਖੀ ਗਈ ਕੈਬਨਿਟ ਮੀਟਿੰਗ ਨੂੰ ਵੀ ਮੁਲਤਵੀ ਕਰਨਾ ਪਿਆ। ਤੇ ਪ੍ਰਧਾਨ ਮੰਤਰੀ ਮੋਦੀ ਕੱਲ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਔਰ ਉਹਨਾਂ ਦੇ ਇਸ ਦੌਰੇ ਤੋਂ ਪਹਿਲਾਂ ਹੀ ਸਿਆਸੀ ਬਿਆਨਬਾਜ਼ੀਆਂ ਦਾ ਹੜ੍ਹ ਆ ਗਿਆ। ਤੇ ਆਮ ਆਦਮੀ ਪਾਰਟੀ ਨੇ ਮੁੜ ਤੋਂ ਸਪੈਸ਼ਲ ਪੈਕੇਜ ਵਾਲੀ ਮੰਗ ਦੁਹਰਾਈ। ਆਪ ਨੇ ਪੀਐਮ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਮੁੜ ਵਸੇਬੇ ਲਈ 20,000 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦੀ ਮੰਗ ਕੀਤੀ, ਨਾਲ ਹੀ 60,000 ਕਰੋੜ ਦਾ ਬਕਾਇਆ ਵੀ ਜਾਰੀ ਕਰਨ ਦੀ ਮੰਗ ਰੱਖੀ।
ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ 20,000 ਕਰੋੜ ਦਾ ਰਿਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ ਹੈ, ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਬੀਜੇਪੀ ਵੱਲੋਂ ਔਰ ਕੇਂਦਰ ਵੱਲੋਂ। ਪਿਛਲੇ ਦਿਨੀ ਸ਼ਿਵਰਾਜ ਚੌਹਾਨ ਜੀ ਆਏ, ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ ਗੋਡੇ ਪਾਣੀ ਦੇ ਵਿੱਚ ਫੋਟੋਆਂ ਖਿਚਾ ਕੇ ਉਹ ਮੁੜ ਗਏ।
ਉਧਰ ਭਾਜਪਾ ਨੇ ਆਪ ਤੇ ਪਲਟਵਾਰ ਕਰਦਿਆਂ ਕਿਹਾ ਕਿ ਅਜੇ ਤਾਂ ਪੰਜਾਬ ਸਰਕਾਰ ਨੂੰ ਨੁਕਸਾਨ ਦਾ ਕੋਈ ਅੰਦਾਜ਼ਾ ਹੀ ਨਹੀਂ, ਜਾਣਬੁੱਝ ਕੇ ਪੈਕੇਜ ਦਾ ਰੌਲਾ ਪਾਇਆ ਜਾ ਰਿਹਾ ਹੈ।
भगवंत मान की सरकार पैकेज पैकेज का शोर डाल रही, जबकि सच ये है कि 11,000 करोड़ रुपया से ज्यादा पंजाब के पास केंद्र ने डिजास्टर मैनेजमेंट के लिए रखा है।
ਦੱਸ ਦਈਏ ਕਿ ਮੰਗਲਵਾਰ ਨੂੰ ਪੀਐਮ ਮੋਦੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ ਤੇ ਇਸ ਵਿਚਾਲੇ ਨਜ਼ਰ ਇਸੇ ਗੱਲ ਤੇ ਟਿਕੀ ਹੈ ਕਿ ਕੀ ਪ੍ਰਧਾਨ ਮੰਤਰੀ ਕਿਸੇ ਵੀ ਤਰ੍ਹਾਂ ਦੇ ਸਪੈਸ਼ਲ ਪੈਕੇਜ ਦਾ ਐਲਾਨ ਕਰਦੇ ਨੇ ਜਾਂ ਫਿਰ ਹੋਰ ਇੰਤਜ਼ਾਰ ਕਰਨਾ ਹੋਏਗਾ। ਤਾਂ ਇਸ ਵੇਲੇ ਸਿਆਸਤ ਕੇਂਦਰ ਵਰਸਸ ਸਟੇਟ ਵੀ ਬਣੀ ਹੋਈ ਹੈ, ਯਾਨੀ ਕੇਂਦਰ ਤੇ ਪੰਜਾਬ ਦੀ ਸਰਕਾਰ ਆਮੋ ਸਾਹਮਣੇ ਨੇ ਔਰ ਮਸਲਾ ਪੰਜਾਬ ਦੇ ਲਈ ਸਪੈਸ਼ਲ ਪੈਕੇਜ ਦਾ ਹੈ। ਔਰ ਖਾਸ ਤੌਰ ਤੇ ਜਦੋਂ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਇੱਕ ਦਿਨ ਪਹਿਲਾਂ ਨਾ ਸਿਰਫ ਪੰਜਾਬ ਸਰਕਾਰ ਆਪਣੇ ਵੱਲੋਂ ਪੈਕੇਜ ਐਲਾਨੇ ਬਲਕਿ ਉਸ ਤੇ ਸਿਆਸਤ ਵੀ ਗਰਮਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਗੱਲ ਕਰਦੇ ਆ ਬਾਲੀਵੁੱਡ ਦੀ। ਬਾਲੀਵੁੱਡ ਦੇ ਐਕਟਰ ਸਲਮਾਨ ਖਾਨ ਨੇ ਆਪਣੇ ਟੀਵੀ ਸ਼ੋਅ ਬਿਗ ਬੌਸ ਦੇ ਵਿੱਚ ਪੰਜਾਬ 'ਚ ਆਏ ਹੜ੍ਹ ਨੂੰ ਲੈ ਕੇ ਚਿੰਤਾ ਜਤਾਈ ਤੇ ਸਾਰਿਆਂ ਨੂੰ ਮਦਦ ਦੇ ਲਈ ਅੱਗੇ ਆਉਣ ਦੀ ਅਪੀਲ ਕੀਤੀ।
पता है उत्तराखंड के
ਸਲਮਾਨ ਖਾਨ ਨੇ ਕਿਹਾ ਕਿ ਪੰਜਾਬ ਹਮੇਸ਼ਾ ਜ਼ਰੂਰਤਮੰਦਾਂ ਦੀ ਮਦਦ ਕਰਦਾ ਰਿਹਾ ਹੈ, ਪਰ ਅੱਜ ਖੁਦ ਇੱਕ ਔਖੀ ਸਥਿਤੀ ਦੇ ਵਿੱਚ ਹੈ, ਇਸ ਕਰਕੇ ਅੱਗੇ ਵੱਧ ਕੇ ਸਾਨੂੰ ਵੀ ਮਦਦ ਕਰਨੀ ਚਾਹੀਦੀ ਹੈ।
पंजाब बाढ़ पे बाढ़, लैंडस्लाइड पे लैंडस्लाइड, तबाही मची है। ये जो हमारे लिए फार्मर्स जो खाना उगाते हैं, उनके पास अनाज नहीं है खाने के लिए, उनके पास घर नहीं है, बहुत ही बुरा हाल हो चुका है।
ਸਲਮਾਨ ਖਾਨ ਨੇ ਅੱਗੇ ਕਿਹਾ ਕਿ ਇਹ ਕੌਮ ਸੋਸ਼ਲ ਸਰਵਿਸ ਦੇ ਲਈ ਜਾਣੀ ਜਾਂਦੀ ਹੈ, ਲੰਗਰ ਤੇ ਬਿਨਾਂ ਕਿਸੇ ਸਵਾਰਥ ਦੇ ਇਹ ਲੋਕਾਂ ਦੀ ਮਦਦ ਕਰਦੇ ਨੇ।
ये जो कम्युनिटी है ना, ये जानी जाती है लंगर के लिए, सोशल सर्विस के लिए, सेल्फलेसनेस के लिए। पता नहीं कितने सौ साल से इन्होंने खाना बांटा है लोगों को।
ਸਲਮਾਨ ਨੇ ਅਖੀਰ 'ਚ ਕਿਹਾ ਕਿ ਹੁਣ ਸਾਡੀ ਵਾਰੀ ਹੈ, ਸਾਨੂੰ ਵੀ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ। ਤੇ ਉਧਰ ਬਾਲੀਵੁੱਡ ਸਟਾਰ ਸੋਨੂ ਸੂਦ ਪੰਜਾਬ ਪਹੁੰਚੇ ਹੋਏ ਨੇ, ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਰਹੇ ਨੇ ਤੇ ਉਹਨਾਂ ਦੀ ਮਦਦ ਦੇ ਵਿੱਚ ਜੁਟੇ ਹੋਏ।
ਹਾਲਾਂਕਿ ਸੋਨੂ ਸੂਦ ਦੇ ਭੈਣ ਮਾਲਵਿਕਾ ਸੂਦ ਪਹਿਲਾਂ ਤੋਂ ਹੀ ਰਾਹਤ ਸਮੱਗਰੀ ਮੁਹੱਈਆ ਕਰਵਾ ਰਹੇ ਸੀ, ਪਰ ਹੁਣ ਖੁਦ ਸੋਨੂ ਸੂਦ ਹੜ੍ਹ ਨਾਲ ਜੂਝ ਰਹੇ ਲੋਕਾਂ 'ਚ ਵਿਚਰੇ ਤੇ ਉਹਨਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ।
ਜਿਹੜੇ ਜਿਹੜੇ ਪਿੰਡਾਂ 'ਚ ਸਾਨੂੰ ਤਕਲੀਫ ਪਤਾ ਲੱਗਦੀ ਰਹਿੰਦੀ ਹੈ, ਉਹ ਅਸੀਂ ਉੱਥੇ ਪਹੁੰਚਦੇ ਹਾਂ ਔਰ ਬੰਦਿਆਂ ਨਾਲ ਸਾਰਿਆਂ ਨਾਲ ਗੱਲ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਵੀ ਉਹਨਾਂ ਦੀਆਂ ਤਕਲੀਫਾਂ ਦੂਰ ਕੀਤੀਆਂ ਜਾਣ।
ਸੋਨੂ ਸੂਦ ਨੇ ਲੋਕਾਂ ਨੂੰ ਜ਼ਰੂਰੀ ਸਮਾਨ, ਗੱਦੇ, ਕੰਬਲ, ਸੈਨੀਟਰੀ ਪੈਡਸ ਤੇ ਖਾਣ ਪੀਣ ਦਾ ਰਾਸ਼ਨ ਵੰਡਿਆ। ਨਾਲ ਹੀ ਪਾਣੀ ਘਟਣ ਤੋਂ ਬਾਅਦ ਦੇ ਹਾਲਾਤਾਂ 'ਚ ਵੀ ਸਭ ਨੂੰ ਮਦਦ ਲਈ ਅੱਗੇ ਆਉਣ ਦੀ ਅਪੀਲ ਕੀਤੀ।
ਲਿਸਟਾਂ ਬਣਾਈਆਂ ਗਈਆਂ, ਕਿਹੜੀਆਂ ਕਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਨੇ, ਉਹ ਸਾਰੀਆਂ ਲਿਸਟਾਂ ਦੇ ਹਿਸਾਬ ਸਿਰ ਹਰ ਪਿੰਡ 'ਚ ਹਰ ਰੋਜ਼ ਸਮਾਨ ਪਹੁੰਚ ਰਿਹਾ। ਹੁਣ ਵੀ ਅਸੀਂ ਜਾ ਰਹੇ ਹਾਂ ਕੁਝ ਪਿੰਡਾਂ 'ਚ, ਕੱਲ੍ਹ ਵੀ ਸੀ। ਕਈਆਂ 'ਤੇ ਭੇਜਣਾ ਈਜ਼ੀ ਹੁੰਦਾ ਕਿਉਂਕਿ ਤੁਹਾਡਾ ਐਕਸੈਸ ਹੈ, ਕਈਆਂ 'ਤੇ ਕਿਸ਼ਤੀਆਂ ਦੇ ਥਰੂ ਭੇਜਣਾ ਪੈਂਦਾ, ਬੋਟਸ ਹੈ, ਉਹਦੇ 'ਚ ਉਹਨਾਂ ਸਮਾਨ ਇੱਕ ਲਿਮਿਟਿਡ ਜਾ ਸਕਦਾ। ਚੈਲੰਜਸ ਨੇ, ਲੇਕਿਨ ਪੰਜਾਬੀ ਹੈ, ਪੂਰਾ ਕਰ ਹੀ ਲਵਾਂਗੇ।
ਕਿਸੇ ਵੀ ਥਾਂ ਤੇ ਕੋਈ ਵੀ ਆਫਤ ਆਵੇ, ਸੋਨੂ ਸੂਦ ਹਮੇਸ਼ਾ ਹੀ ਲੋਕਾਂ ਲਈ ਮਸੀਹਾ ਬਣ ਕੇ ਡਟੇ ਰਹੇ ਨੇ, ਕਿਉਂਕਿ ਪੰਜਾਬ ਦਾ ਪੁੱਤ ਭਾਵੇਂ ਮੁੰਬਈ ਪਹੁੰਚ ਜਾਵੇ, ਭਾਵੇਂ ਸੱਤ ਸਮੁੰਦਰੋਂ ਪਾਰ, ਪਰ ਭੀੜ ਪੈਣ ਤੇ ਆਪਣਿਆਂ ਨਾਲ ਡਟ ਕੇ ਖੜੇ ਰਹਿਣ ਦਾ ਪੰਜਾਬੀਅਤ ਵਾਲਾ ਜਜ਼ਬਾ ਖਤਮ ਨਹੀਂ ਹੁੰਦਾ। ਤਾਂ ਗੱਲ ਜਜ਼ਬੇ ਦੀ ਹੈ, ਭਾਵੇਂ ਪੰਜਾਬ ਦੇ ਕਲਾਕਾਰ ਹੋਣ, ਜਿਨ੍ਹਾਂ ਦਾ ਸਲਮਾਨ ਖਾਨ ਨੇ ਵੀ ਆਪਣੇ ਸ਼ੋਅ ਦੇ ਵਿੱਚ ਜ਼ਿਕਰ ਕੀਤਾ ਕਿ ਪੰਜਾਬ ਦੇ ਸਾਰੇ ਗਾਇਕ ਕਲਾਕਾਰ ਖੁਦ ਜੁਟੇ ਹੋਏ ਨੇ, ਹੜ੍ਹਾਂ ਦੇ ਵਿੱਚ ਡਟੇ ਹੋਏ ਨੇ, ਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਸਾਨੂੰ ਵੀ ਅੱਗੇ ਆਉਣਾ ਚਾਹੀਦਾ। ਯਾਨੀ ਜਦੋਂ ਬਾਲੀਵੁੱਡ ਤੱਕ ਇਸ ਚੀਜ਼ ਦੇ ਵਿੱਚ ਇਨਵੋਲਵ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਕੁਝ ਹੋਰ ਪਿੰਡਾਂ ਦਾ ਰੁਖ ਕਰਦੇ ਹਾਂ ਜਿਹੜੇ ਹੁਣ ਘੱਗਰ ਦੀ ਮਾਰ ਹੇਠ ਆ ਰਹੇ ਨੇ। ਸਮਾਣਾ ਦੇ ਕਈ ਪਿੰਡਾਂ 'ਚ ਘੱਗਰ ਦਾ ਪਾਣੀ ਪਹੁੰਚ ਗਿਆ ਹੈ, ਕਈ ਪਿੰਡਾਂ ਦਾ ਆਪਸ 'ਚ ਸੰਪਰਕ ਤੱਕ ਟੁੱਟ ਗਿਆ। ਤੇ ਕਰੀਬ 1.5 ਦਰਜਨ ਪਿੰਡਾਂ 'ਚ ਘੱਗਰ ਦਾ ਪਾਣੀ ਭਰਿਆ ਹੋਇਆ ਹੈ। ਘਰ ਤੋਂ ਖੇਤਾਂ ਤੱਕ ਜਾਣ ਵਾਲੇ ਰਾਹ ਤੇ ਵੀ ਪਾਣੀ ਘੁੰਮ ਰਿਹਾ ਹੈ। ਪਿੰਡ ਹਰੀਪੁਰ, ਹਸਨਪੁਰ, ਭਗਵਾਨਪੁਰ, ਸ਼ਸ਼ੀ ਬ੍ਰਾਹਮਣਾ ਦਾ ਆਪਸ 'ਚ ਸੰਪਰਕ ਟੁੱਟ ਗਿਆ। ਇੱਕ ਤੋਂ ਦੂਜੇ ਪਿੰਡ ਲਈ ਟਰੈਕਟਰ ਹੀ ਇਕਲੌਤਾ ਸਹਾਰਾ ਬਚਿਆ।
ਹਾਲਾਤ ਬਿਲਕੁਲ ਬਦ ਤੋਂ ਬਦਤਰ ਆ ਜੀ। ਇੱਥੋਂ ਹਰਿਆਣੇ ਚੋਂ ਨਿਕਲ ਕੇ ਪਾਣੀ ਉਲਟਪੁਰ ਤੋਂ ਅਮੀਰਾਪੁਰ ਚੋਏਰਾਈ ਸਾਰੇ ਸਾਡੇ ਪਿੰਡ ਦੇ ਚਾਰ ਚੁਫੇਰੇ ਸਾਰੇ ਪਿੰਡ ਦਾ ਸੰਪਰਕ ਦੂਜੇ ਪਿੰਡਾਂ ਨਾਲੋਂ ਬਿਲਕੁਲ ਟੁੱਟ ਚੁੱਕਿਆ।
ਕਿਹੜੇ ਕਿਹੜੇ ਪਿੰਡ ਇਫੈਕਟਡ ਔਰ ਕਿੰਨੀ ਜ਼ਮੀਨ ਆਈ ਹੋਈ ਪਿੰਡਾਂ ਦੀ?
ਇਹ ਸਭ ਤੋਂ ਪਹਿਲਾਂ ਧਰਮੇੜੀ ਆ ਜੀ, ਧਰਮੇੜੀ ਤੋਂ ਬਾਅਦ ਸਸਾ ਗੁੱਜਰਾਂ, ਸਸਾ ਗੁੱਜਰਾਂ ਤੋਂ ਬਾਅਦ ਭਗਵਾਨਪੁਰ, ਫਿਰ ਸਸੀ ਬ੍ਰਾਹਮਣਾ, ਫਿਰ ਇਹ ਸਸੀ ਥੇ ਕਹਿੰਦੇ ਆ ਹਰੀਪੁਰ।
ਹੜ੍ਹ ਦੀ ਸਮੱਸਿਆ ਨਾਲ ਜੂਝ ਰਹੇ ਲੋਕਾਂ ਦੀ ਪ੍ਰਸ਼ਾਸਨ ਨੇ ਵੀ ਸਾਰ ਨਹੀਂ ਲਈ। ਪਿੰਡ ਵਾਸੀਆਂ ਮੁਤਾਬਕ ਨਾ ਤਾਂ ਟਰੈਕਟਰਾਂ 'ਚ ਪਾਉਣ ਲਈ ਤੇਲ ਹੈ ਤੇ ਨਾ ਹੀ ਕੋਈ ਰਾਸ਼ਨ ਸਮੱਗਰੀ। ਪ੍ਰਸ਼ਾਸਨ ਤੁਰੰਤ ਪਾਣੀ 'ਚ ਡੁੱਬੇ ਪਿੰਡਾਂ ਤੱਕ ਪਹੁੰਚ ਕਰੇ।
ਸਾਡੇ ਪਿੰਡਾਂ ਦੀ ਫਸਲ ਖਰਾਬ ਹੋ ਚੁੱਕੀ ਹੈ ਜੀ ਤੇ ਪ੍ਰਸ਼ਾਸਨ ਹਜੇ ਤੱਕ ਪਾਣੀ ਤੋਂ ਬਾਅਦ ਕੋਈ ਵੀ ਨਹੀਂ ਆਇਆ। ਉਸ ਤੋਂ ਪਹਿਲਾਂ ਜ਼ਰੂਰ ਗੇੜੇ ਲਾਉਂਦੇ ਰਹੇ।
ਕਿੰਨੇ ਦਿਨ ਤੋਂ ਪਾਣੀ ਫਿਰਦਾ ਇੱਥੇ?
ਇਹ ਤਕਰੀਬਨ ਹਫ਼ਤੇ ਦੇ ਕਰੀਬ ਪਾਣੀ ਹੋ ਚੁੱਕਿਆ ਜੀ।
ਕਾਬਲੇ ਗੌਰ ਹੈ ਕਿ ਕਿਸਾਨਾਂ ਨੇ ਆਪਣੇ ਪੱਧਰ ਤੇ ਬੰਨਾਂ ਨੂੰ ਮਜ਼ਬੂਤ ਕਰਨ ਦੀ ਭਾਵੇਂ ਕੋਸ਼ਿਸ਼ ਕੀਤੀ ਸੀ, ਪਰ ਘੱਗਰ ਦੇ ਉਫਾਨ ਨੇ ਕਿਸਾਨਾਂ ਦੀ ਪੱਕੀ ਖੜੀ ਫਸਲ ਨੂੰ ਆਪਣੀ ਚਪੇਟ 'ਚ ਲੈ ਲਿਆ। ਤੇ ਭਾਰਤ ਪਾਕਿਸਤਾਨ ਸਰਹੱਦ ਤੇ ਹੜ੍ਹਾਂ ਕਰਕੇ ਹਜੇ ਵੀ ਹਾਲਾਤ ਸਥਿਰ ਨਹੀਂ ਹੋਏ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ 'ਚ ਹਜੇ ਵੀ ਕਈ ਕਈ ਫੁੱਟ ਪਾਣੀ ਖੜਾ ਹੈ।
ਤੇ ਰਾਹਤ ਕੈਂਪਾਂ 'ਚ ਬੈਠੇ ਹੜ੍ਹ ਪੀੜਤ ਆਪਣੇ ਘਰ ਮੁੜ ਪਰਤਣ ਦੀ ਉਡੀਕ 'ਚ ਨੇ। ਕੁਦਰਤ ਦੀ ਮਾਰ ਨੇ ਇਹਨਾਂ ਲੋਕਾਂ ਦਾ ਨਾ ਤਾਂ ਘਰ ਛੱਡਿਆ ਤੇ ਨਾ ਹੀ ਫਸਲਾਂ। ਹੁਣ ਬੇਵਸ ਲੋਕਾਂ ਲਈ ਇਹ ਰਿਲੀਫ ਕੈਂਪ ਹੀ ਸਹਾਰਾ ਬਣੇ ਹੋਏ ਨੇ।
ਚਾਰ ਵੇਖੇ ਨੂੰ ਮੈਂ ਤਾਂ ਹਾਂ, ਚਾਰ ਵੇਖੇ ਨੂੰ ਮੁੜਿਆ ਪੜੇ ਆ ਲੋਏ ਨੂੰ।
ਹਾਂ, ਨਹੀਂ, ਸਭ ਕੁਝ ਉਜੜ ਜਾਂਦਾ ਫਿਰ।
ਆ ਸਭ ਕੁਝ ਖਾਲੀ ਹੋ ਗਿਆ। ਆ ਵੀ ਤਾਂ ਪਾਣੀ ਦੇ ਵਿੱਚ ਖੇਲ ਤੇ ਬੇੜੇ ਚ ਲੱਭ ਤੇ ਆ ਵੀ।
ਨਿੱਕੇ ਨਿੱਕੇ ਬੱਚੇ ਸ਼ਾਇਦ ਜਿਨ੍ਹਾਂ ਨੂੰ ਇਸ ਕੁਦਰਤੀ ਤਬਾਹੀ ਦਾ ਇਲਮ ਵੀ ਨਹੀਂ ਹੋਏਗਾ, ਉਹ ਵੀ ਇਸੇ ਥਾਂ ਤੇ ਖੇਡ ਕੁੱਦ ਕੇ ਆਪਣਾ ਦਿਨ ਤਾਂ ਕੱਢ ਰਹੇ ਨੇ, ਪਰ ਉਹਨਾਂ ਦੇ ਭਵਿੱਖ ਤੇ ਇਸ ਕੁਦਰਤੀ ਆਫਤ ਦਾ ਵੱਡਾ ਅਸਰ ਪਏਗਾ।
ਕਿਵੇਂ?
ਅਸੀਂ ਬੇੜੀਆਂ ਤੇ ਆਏ ਸੀਗੇ ਜੀ।
ਹਾਂ, ਕਦੋਂ ਕਦੋਂ ਆਏ ਜੀ?
ਅਸੀਂ ਵੀਰਵਾਰ ਆਏ ਸੀ ਪਿਛਲੇ।
ਅੱਛਾ, ਤੇ ਫਿਰ ਗੁਜ਼ਾਰਾ ਕਿਵੇਂ ਹੁੰਦਾ?
8 ਦਿਨ ਹੋ ਗਏ।
ਜਿਵੇਂ ਹੁਣ ਪਿੱਛੇ ਕੌਣ ਹੈ ਤੁਹਾਡੇ ਘਰਾਂ ਦੇ ਅੰਦਰ?
ਪਿੱਛੇ ਕੋਈ ਵੀ ਨਹੀਂ ਹੈਗਾ ਉਹਨਾਂ।
ਸਰਹੱਦ ਤੇ ਵਸਦੇ ਲੋਕਾਂ ਨੂੰ ਕਦੇ ਜੰਗ ਦੀ ਮਾਰ ਤੇ ਕਦੇ ਦਰਿਆਵਾਂ ਦੇ ਪਾਣੀਆਂ ਦੀ ਮਾਰ ਦਾ ਸੰਤਾਪ ਝੱਲਣਾ ਪਿਆ, ਪਰ ਹੜ੍ਹਾਂ 'ਚ ਆਪਣਾ ਸਭ ਕੁਝ ਗੁਆ ਚੁੱਕੇ ਇਹ ਲੋਕ ਇੱਕ ਵਾਰ ਫਿਰ ਤੋਂ ਨਵੀਂ ਸ਼ੁਰੂਆਤ ਕਰਨ ਲਈ ਤਿਆਰ ਨੇ। ਤਾਂ ਪੀੜਿਤ ਬੈਠੇ ਨੇ ਇਸ ਇੰਤਜ਼ਾਰ ਦੇ ਵਿੱਚ ਕਿ ਕਦੋਂ ਪਾਣੀ ਸੁੱਕੇਗਾ ਤੇ ਉਹ ਆਪਾਂ ਨੂੰ ਆਪਣੇ ਘਰਾਂ ਨੂੰ ਪਰਤਣਗੇ। ਪਰ ਜੇ ਇੱਕ ਚੀਜ਼ ਉਹਨਾਂ ਦੇ ਕੋਲੇ ਇਸ ਵੇਲੇ ਹੈ ਜਿਹਦੇ ਸਹਾਰੇ ਹਰ ਕੋਈ ਅੱਗੇ ਵਧਣ ਨੂੰ ਤਿਆਰ ਹੈ, ਤਾਂ ਉਹ ਹੈ ਉਹਨਾਂ ਦਾ ਹੌਸਲਾ, ਉਹਨਾਂ ਦਾ ਜਜ਼ਬਾ, ਜਿਹਦੇ ਕਰਕੇ ਉਹ ਅੱਜ ਵੀ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹ ਦੁਬਾਰਾ ਜਾ ਕੇ ਆਪਣੇ ਘਰ ਨੂੰ ਤਿਆਰ ਕਰਨ ਦੇ ਵਿੱਚ ਜੁਟਣਗੇ। ਅਗਲੀ ਖਬਰ ਹਿਮਾਚਲ ਤੋਂ। ਹਿਮਾਚਲ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਕਈ ਇਲਾਕਿਆਂ ਤੋਂ ਤਬਾਹੀ ਦੀਆਂ ਬੇਹੱਦ ਡਰਾਉਣੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਸਵੀਰ ਮੰਡੀ ਦੇ ਬਾਲਾ ਚੌਕੀ ਤੋਂ ਸਾਹਮਣੇ ਆਈ, ਜਿੱਥੇ ਅੱਖ ਝਪਕਦਿਆਂ ਹੀ ਦੋ ਮੰਜ਼ਿਲਾ ਮਕਾਨ ਢਹਿ ਢੇਰੀ ਹੋ ਗਿਆ। ਇਸ ਇਲਾਕੇ 'ਚ ਲੈਂਡਸਲਾਈਡ ਹੋਣ ਕਰਕੇ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਲਗਭਗ 13 ਮਕਾਨ ਟੁੱਟ ਚੁੱਕੇ ਨੇ। ਦੂਜੀਆਂ ਤਸਵੀਰਾਂ ਮੰਡੀ ਦੇ ਹਸਪਤਾਲ ਰੋਡ ਤੋਂ ਸਾਹਮਣੇ ਆਈਆਂ, ਜਿੱਥੇ ਫਲੈਸ਼ ਫਲੱਡ ਨੇ ਕਈ ਗੱਡੀਆਂ ਨੂੰ ਆਪਣੀ ਚਪੇਟ 'ਚ ਲੈ ਲਿਆ। ਹਾਲਾਂਕਿ ਇਹਨਾਂ ਘਟਨਾਵਾਂ 'ਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਉਧਰ ਚੰਬਾ ਦੇ ਸ਼ੀਤਲਾ ਪੁਲ ਤੇ ਤੇਜ਼ ਪਾਣੀ ਦੇ ਵਹਾਅ 'ਚ ਇੱਕ ਦਰਖਤ ਜੜ ਸਮੇਤ ਰੁੜ ਗਿਆ। ਦੱਸ ਦਈਏ ਕਿ ਹਿਮਾਚਲ 'ਚ ਲਗਾਤਾਰ ਮੀਂਹ ਤੋਂ ਬਾਅਦ ਨਦੀਆਂ ਨਾਲੇ ਉਫਾਨ ਤੇ ਨੇ, ਜਿਸ ਕਰਕੇ ਲਗਾਤਾਰ ਤਬਾਹੀ ਦਾ ਮੰਜ਼ਰ ਜਾਰੀ ਹੈ।